ਹਰਦੀਪ ਸਿੰਘ ਬੁਟੇਰਲਾ, ਜਿਨ੍ਹਾਂ ਨੂੰ ਅਕਾਲੀ ਦਲ ਬਾਦਲ ਨੇ ਟਿਕਟ ਦਿੱਤੀ ਸੀਗੀ ਲੋਕ ਸਭਾ ਦੀ ਚੰਡੀਗੜ੍ਹ ਤੋਂ, 2 ਦਿਨ ਪਹਿਲਾਂ ਇਹਨਾਂ ਨੇ ਅਸਤੀਫਾ ਦੇ ਦਿੱਤਾ ਸੀਗਾ ਆਪਣੇ ਸਾਥੀਆਂ ਸਮੇਤ ਤੇ ਫਿਲਹਾਲ ਇਹਨਾਂ ਨੇ ਕੋਈ ਪਾਰਟੀ ਜੁਆਇਨ ਨਹੀਂ ਸੀ ਕੀਤੀ। ਪਰ ਹੁਣ ਇਸ ਵੇਲੇ ਵੱਡੀ ਖਬਰ ਚੰਡੀਗੜ੍ਹ ਤੋਂ ਆ ਰਹੀ ਹੈ, ਹਰਦੀਪ ਸਿੰਘ ਬੁਟੇਰਲਾ ਨੇ ਆਪਣੇ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਹੈ। ਜਿੱਥੇ ਇੱਕ ਪਾਸੇ ਹਾਲੇ ਤੱਕ ਜਦੋਂ ਇਹਨਾਂ ਨੇ ਅਸਤੀਫਾ ਦਿੱਤਾ, ਅਕਾਲੀ ਦਲ ਨੇ ਕਿਸੇ ਵੀ ਉਮੀਦਵਾਰ ਦਾ ਨਾਮ ਨਹੀਂ ਐਲਾਨਿਆ ਤੇ ਉਧਰ ਦੂਜੇ ਪਾਸੇ ਹਰਦੀਪ ਸਿੰਘ ਬੁਟੇਰਲਾ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਨਾਲ ਹੀ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਕੱਲ ਬੀਬੀ ਹਰਜਿੰਦਰ ਕੌਰ, ਜਿਹੜੇ ਚੰਡੀਗੜ੍ਹ ਦੇ ਮੇਅਰ ਵੀ ਰਹਿ ਚੁੱਕੇ ਆ, ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ। ਇਲਜ਼ਾਮ ਇਹ ਲਗਾਇਆ ਕਿ ਬੀਬੀ ਹਰਜਿੰਦਰ ਕੌਰ ਜਿਹੜੇ ਆ, ਇਹਨਾਂ ਦੀਆਂ ਨਜ਼ਦੀਕੀਆਂ ਭਾਜਪਾ ਪਾਰਟੀ ਦੇ ਨਾਲ ਜ਼ਿਆਦਾ ਸੀਗੀਆਂ। ਇਹ ਭਾਜਪਾ ਦਾ ਜਿਹੜਾ ਕੈਂਡੀਡੇਟ ਆ ਉੱਥੋਂ ਸੰਜੇ ਟੰਡਨ, ਉਹਨਾਂ ਦਾ ਸਾਥ ਦੇ ਰਹੇ ਆ, ਉਹਨਾਂ ਨੂੰ ਸਮਰਥਨ ਦੇ ਰਹੇ ਆ, ਵੋਟਰਸ ਨੂੰ ਜਿਹੜਾ ਵਾ ਉਹ ਗੁੰਮਰਾਹ ਕਰ ਰਹੇ ਆ ਕਿ ਵੋਟਾਂ ਭਾਜਪਾ ਨੂੰ ਪਾਈਆਂ ਜਾਣ। ਇਹ ਇਲਜ਼ਾਮ ਲਾਉਂਦਿਆਂ ਉਹਨਾਂ ਨੇ ਬੀਬੀ ਹਰਜਿੰਦਰ ਕੌਰ ਨੂੰ ਜਿਹੜਾ ਪਾਰਟੀ ਚੋਂ ਕੱਢ ਦਿੱਤਾ ਤੇ ਆਪ ਪਾਰਟੀ ਛੱਡ ਕੇ, ਯਾਨੀ ਕਿ ਖੁਦ ਪਾਰਟੀ ਛੱਡ ਕੇ ਹਰਦੀਪ ਸਿੰਘ ਬੁਟੇਰਲਾ, ਜਿਨ੍ਹਾਂ ਨੇ ਇਹ ਕਿਹਾ ਸੀਗਾ ਕਿ ਮੇਰੇ ਕੋਲ ਇਲੈਕਸ਼ਨ ਲੜਨ ਵਾਸਤੇ ਪੈਸੇ ਨਹੀਂ ਹੈਗੇ, ਉਹਨਾਂ ਨੇ ਅੱਜ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਆ। ਕੱਲ ਅਸੀਂ ਹੁਸ਼ਿਆਰਪੁਰ ਦੇ ਵਿੱਚ ਦੇਖਿਆ ਕਿ ਕਿੱਦਾਂ ਰਕੇਸ਼ ਸੁਮਨ, ਜਿਨ੍ਹਾਂ ਨੂੰ ਬਸਪਾ ਨੇ ਟਿਕਟ ਦਿੱਤੀ ਹੋਈ ਸੀ, ਕੰਪੇਨਿੰਗ ਸ਼ੁਰੂ ਕਰ ਦਿੱਤੀ ਸੀ, ਲੋਕ ਉਹਨਾਂ ਦੇ ਹੱਕ ਦੇ ਵਿੱਚ ਇਕੱਠੇ ਹੋਣ ਲੱਗ ਪਏ ਸੀ, ਪਿੰਡ-ਪਿੰਡ, ਗਲੀ-ਗਲੀ, ਘਰ-ਘਰ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਸੀਗਾ ਤੇ ਸੁਮਨ ਵੀ ਜਿਹੜੇ ਆ ਉਹ ਬਸਪਾ ਛੱਡ ਗਏ ਤੇ ਗਏ ਕਿੱਥੇ? ਆਮ ਆਦਮੀ ਪਾਰਟੀ 'ਚ। ਇਸੇ ਤਰ੍ਹਾਂ ਹਰਦੀਪ ਸਿੰਘ ਜਿਹੜੇ ਆ ਉਹ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹਰਦੀਪ ਸਿੰਘ ਕਹਿ ਰਹੇ ਆ ਵੀ ਜਿਹੜੀ ਆਮ ਆਦਮੀ ਪਾਰਟੀ ਹੈ, ਇਹਨਾਂ ਦੀਆਂ ਨੀਤੀਆਂ ਮੈਨੂੰ ਬਹੁਤ ਵਧੀਆ ਲੱਗੀਆਂ। ਹੁਣ ਸਵਾਲ ਇਹ ਆ ਵੀ ਜੇ ਨੀਤੀਆਂ ਵਧੀਆ ਲੱਗੀਆਂ ਤਾਂ ਫਿਰ ਤੁਸੀਂ ਪਹਿਲਾਂ ਹੀ ਇਹ ਪਾਰਟੀ ਕਿਉਂ ਨਹੀਂ ਜੁਆਇਨ ਕੀਤੀ? ਇਹ ਸਭ ਕੁਝ ਇਸ ਵਕਤ ਪੂਰੀ ਪੰਜਾਬ ਦੀ ਸਿਆਸਤ ਦੇ ਵਿੱਚ ਚੱਲ ਕੀ ਰਿਹਾ? ਲੋਕ ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾਉਣੀਆਂ ਨੇ, ਇਹਨਾਂ ਦੇ ਨਾਲ ਤੁਰਦੇ ਨੇ, ਇਹਨਾਂ ਦੇ ਹੱਕ ਦੇ ਵਿੱਚ ਜਿਹੜਾ ਉਹ ਨਾਅਰੇ ਮਾਰਦੇ ਨੇ, ਇਦਾਂ ਲੱਗਦਾ ਵੀ ਉਹਨਾਂ ਨੂੰ ਪਿਓਰਲੀ ਐਂਡ ਪਿਓਰਲੀ ਗੁੰਮਰਾਹ ਕੀਤਾ ਜਾ ਰਿਹਾ, ਉਹਨਾਂ ਨੂੰ ਪੂਰਨ ਤੌਰ ਦੇ ਉੱਤੇ ਗੁੰਮਰਾਹ ਕੀਤਾ ਜਾ ਰਿਹਾ। ਲੀਡਰ ਜਿਹੜੇ ਆ, ਇਹ ਹੁਣ ਕਹਾਵਤਾਂ ਸੱਚ ਹੁੰਦੀਆਂ ਜਾਪਦੀਆਂ ਨੇ ਵੀ ਸੌਂਦੇ ਰਾਤ ਨੂੰ ਕਿਸੇ ਪਾਰਟੀ 'ਚ ਹੁੰਦੇ ਆ, ਸਵੇਰ ਜਦੋਂ ਉੱਠਦੇ ਆ ਤੇ ਕਿਸੇ ਹੋਰ ਪਾਰਟੀ ਦੇ ਵਿੱਚ ਇਹ ਜਿਹੜਾ ਵਾ ਉਹ ਆਪਣੀ ਸ਼ਮੂਲੀਅਤ ਕਰ ਲੈਂਦੇ ਆ ਤੇ ਸ਼ਾਮ ਹੁੰਦਿਆਂ ਹੁੰਦਿਆਂ ਕੋਈ ਹੋਰ ਪਾਰਟੀ ਬਦਲ ਲੈਂਦੇ ਆ। ਸਿਲਸਿਲਾ ਸ਼ੁਰੂ ਹੋਇਆ ਪੰਜਾਬ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਤੋਂ। ਹਾਲਾਂਕਿ ਸੁਸ਼ੀਲ ਕੁਮਾਰ ਰਿੰਕੂ ਤੋਂ ਪਹਿਲਾਂ ਵੀ ਜਿਹੜੇ ਲੀਡਰਸ ਆ ਉਹ ਪਾਰਟੀਆਂ ਬਦਲਦੇ ਰਹੇ, ਇਹ ਕੋਈ ਪਹਿਲਾ ਮਾਮਲਾ ਨਹੀਂ ਸੀ, ਪਰ ਰਿੰਕੂ ਅਜਿਹੇ ਕੈਂਡੀਡੇਟ ਸੀਗੇ ਜਿਨ੍ਹਾਂ ਨੂੰ ਟਿਕਟ ਅਨਾਉਂਸ ਹੋ ਗਈ ਸੀ, ਟਿਕਟ ਉਹਨਾਂ ਨੂੰ ਦੇ ਦਿੱਤੀ ਗਈ ਸੀ ਤੇ ਇਸੇ ਦੌਰਾਨ ਉਹ ਜਿਹੜਾ ਵਾ ਆਮ ਆਦਮੀ ਪਾਰਟੀ ਛੱਡ ਕੇ ਭਾਜਪਾ 'ਚ ਚਲੇ ਗਏ। ਤੇ ਹੁਣ ਹਰਦੀਪ ਸਿੰਘ ਬੁਟੇਰਲਾ 2-3 ਦਿਨ ਤੱਕ ਸ਼ਾਂਤੀ ਬਣੀ ਰਹੀ। ਸ਼ਾਇਦ ਲੱਗਦਾ ਸੀਗਾ ਕਿ ਸ਼ਾਇਦ ਹਰਦੀਪ ਸਿੰਘ ਜਿਹੜੇ ਆ ਇਹ ਹੁਣ ਸਿਆਸਤ ਤੋਂ ਜਿਹੜਾ ਵਾ ਉਹ ਪੈਰ ਪਿੱਛੇ ਖਿੱਚ ਲੈਣਗੇ, ਇਹ ਹੁਣ ਸਿਆਸਤ ਨਹੀਂ ਕਰਨਗੇ। ਪਰ ਅਚਾਨਕ ਹੀ ਇਹ ਖਬਰ ਸਾਹਮਣੇ ਆਉਂਦੀ ਹੈ ਕਿ ਹਰਦੀਪ ਸਿੰਘ ਹੋਣਾਂ ਨੇ ਆਮ ਆਦਮੀ ਪਾਰਟੀ ਜਿਹੜੀ ਹੈ ਜੁਆਇਨ ਕਰ ਲਈ ਹੈ ਤੇ ਇਹਨਾਂ ਨੂੰ ਨੀਤੀਆਂ ਆਮ ਆਦਮੀ ਪਾਰਟੀ ਦੀਆਂ ਬਹੁਤ ਪਸੰਦ ਆ ਰਹੀਆਂ ਨੇ। ਹੁਣ ਇਹ ਕਿਹਦੀ ਮਦਦ ਕਰਨਗੇ, ਇਹਨਾਂ ਨੂੰ ਆਮ ਆਦਮੀ ਪਾਰਟੀ ਨੇ ਕਿਹੜਾ ਜਿਹੜਾ ਵਾਅਦਾ ਕੀਤਾ, ਕਿਹੜੀ ਸ਼ਰਤ ਦੇ ਉੱਤੇ ਆਏ ਆ? ਹਾਲਾਂਕਿ ਜਦੋਂ ਕੈਂਡੀਡੇਟਸ ਪਾਰਟੀ ਬਦਲਦੇ ਆ, ਧੜਾ ਬਦਲਦੇ ਆ, ਦਲ ਬਦਲਦੇ ਆ, ਤਾਂ ਉਹ ਇਹੀ ਗੱਲ ਕਹਿੰਦੇ ਆ ਵੀ ਅਸੀਂ ਸ਼ਰਤ ਕੋਈ ਨਹੀਂ ਰੱਖੀ, ਕਿਸੇ ਕਿਸਮ ਦੀ ਅਸੀਂ ਜਿਹੜਾ ਵਾ ਕੋਈ ਮੰਗ ਨਹੀਂ ਰੱਖੀ। ਪਰ ਬਾਅਦ ਚੋਂ ਪਤਾ ਲੱਗਦਾ ਵੀ ਜਦੋਂ ਇਹਨਾਂ ਨੂੰ ਚੇਅਰਮੈਨੀਆਂ ਅਨਾਉਂਸ ਹੋ ਜਾਂਦੀਆਂ, ਜਾਂ ਕਿਉਂਕਿ ਪੰਜਾਬ ਦੇ ਵਿੱਚ ਤਾਂ ਇਸ ਵੇਲੇ ਲਗਭਗ 10 ਤੋਂ 12 ਸੀਟਾਂ ਦੇ ਉੱਤੇ ਸੰਭਾਵੀ ਆ ਵੀ ਬਾਈ ਇਲੈਕਸ਼ਨਸ ਹੋਣਗੇ, ਹੋ ਸਕਦਾ ਇਹਨਾਂ ਨੂੰ ਵੀ ਕਿਹਾ ਗਿਆ ਹੋਵੇ ਵੀ ਤੁਹਾਨੂੰ ਕਿਸੇ ਸੀਟ ਤੋਂ ਬਾਈ ਇਲੈਕਸ਼ਨ ਲੜਾ ਦਿਆਂਗੇ। ਸੋ ਕੁੱਲ ਮਿਲਾ ਕੇ ਪੰਜਾਬ ਦੇ ਵਿੱਚ ਇਸ ਵੇਲੇ ਰੋਜ਼ ਡੇਲੀ ਨਿੱਤ ਨਵੀਂ ਇੱਕ ਖਬਰ ਆ ਰਹੀ ਆ ਵੀ ਜਿਹੜਾ ਕੈਂਡੀਡੇਟ ਆ ਉਹਨੇ ਚੱਲਦੇ ਚੋਣ ਪ੍ਰਚਾਰ ਨੂੰ ਛੱਡ ਦਿੱਤਾ ਤੇ ਕੋਈ ਹੋਰ ਪਾਰਟੀ ਜਿਹੜੀ ਆ ਉਹ ਜੁਆਇਨ ਕਰ ਲਈ। ਔਰ ਇਸੇ ਤਰ੍ਹਾਂ ਇਹ ਤੇ ਇੱਕ ਸਵਾਲ ਹੋਰ ਵੀ ਖੜਾ ਹੁੰਦਾ ਵੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਆ ਉਹ ਕਿਤੇ ਨਾ ਕਿਤੇ ਕਮਜ਼ੋਰ ਦਿਖਾਈ ਦੇ ਰਹੀ ਆ। ਅੰਮ੍ਰਿਤਸਰ ਦੇ ਵਿੱਚ ਤਲਬੀਰ ਸਿੰਘ ਗਿੱਲ ਜਿਹੜੇ ਆ ਉਹ ਵੀ ਪਾਰਟੀ ਛੱਡ ਗਏ। ਹਾਲਾਂਕਿ ਉਹ ਕੈਂਡੀਡੇਟ ਨਹੀਂ ਸੀ, ਕੈਂਡੀਡੇਟ ਅਨਿਲ ਜੋਸ਼ੀ ਸੀਗੇ, ਪਰ ਉਹ ਅਨਿਲ ਜੋਸ਼ੀ ਵਾਸਤੇ ਚੋਣ ਪ੍ਰਚਾਰ ਕਰ ਰਹੇ ਸੀਗੇ। ਇਸੇ ਤਰ੍ਹਾਂ ਉਹ ਪਾਰਟੀ ਛੱਡ ਗਏ ਤੇ ਹੁਣ ਹਰਦੀਪ ਸਿੰਘ ਬੁਟੇਰਾ, ਜਿਨ੍ਹਾਂ ਨੇ 2 ਦਿਨ ਪਹਿਲਾਂ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਸੀ ਤੇ ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ। ਤੇ ਦੂਜੇ ਪਾਸੇ ਭਾਜਪਾ ਨੇ ਜਿੱਥੇ 3 ਕੈਂਡੀਡੇਟ ਵੀ ਆਪਣੇ ਅਨਾਉਂਸ ਕੀਤੇ ਆ, ਹਾਲੇ ਵੀ ਫਤਿਹਗੜ੍ਹ ਸਾਹਿਬ ਸੀਟ ਤੋਂ ਉਹਨਾਂ ਨੂੰ ਕੈਂਡੀਡੇਟ ਜਿਹੜਾ ਉਹ ਨਹੀਂ ਲੱਭਦਾ ਪਿਆ, ਕੈਂਡੀਡੇਟ ਦੀ ਤਲਾਸ਼ ਜਾਰੀ ਹੈ। ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਿੱਚ ਜਾਂ ਭਾਜਪਾ ਦੇ ਵਿੱਚ ਸੈਂਟਰ ਲੈਵਲ ਤੇ ਦੇਖੀਏ ਤਾਂ ਕੈਂਡੀਡੇਟਸ ਜਿਹੜੇ ਆ ਭੱਜ ਭੱਜ ਕੇ ਉੱਧਰ ਜਾ ਰਹੇ ਆ। ਹੁਣ ਜਿੱਥੇ ਹਰਦੀਪ ਸਿੰਘ ਬੁਟੇਰਲਾ ਜਿਹੜੇ ਆ ਉਹ ਆਮ ਆਦਮੀ ਪਾਰਟੀ 'ਚ ਗਏ, ਦੂਸਰੇ ਪਾਸੇ ਇਹਨਾਂ ਦੇ ਸੁਸ਼ੀਲ ਕੁਮਾਰ ਰਿੰਕੂ ਆਮ ਆਦਮੀ ਦੇ ਭਾਜਪਾ 'ਚ ਚਲੇ ਗਏ, ਕਾਂਗਰਸ ਦੇ ਰਵਨੀਤ ਸਿੰਘ ਬਿੱਟੂ ਭਾਜਪਾ 'ਚ ਚਲੇ ਗਏ। ਸੋ ਕੁੱਲ ਮਿਲਾ ਕੇ ਇਸ ਵੇਲੇ ਦਲ ਬਦਲੀਆਂ ਦੀ ਜੇ ਸਿਖਰ ਕਹੀਏ ਤਾਂ ਉਹ ਪੰਜਾਬ ਹੈ, ਸੂਬਾ ਪੰਜਾਬ ਹੈ, ਜਿੱਥੇ ਦਲ ਬਦਲੀਆਂ ਦੀ ਸਿਖਰ ਹੋਈ ਪਈ ਹੈ। ਪਤਾ ਹੀ ਨਹੀਂ ਲੱਗਦਾ ਵੀ ਕਿਹੜੇ ਵੇਲੇ ਕਿਹੜੇ ਲੀਡਰ ਨੇ ਕੀ ਕਰ ਲੈਣਾ। ਸੋ ਕੁੱਲ ਮਿਲਾ ਕੇ ਇਹ ਪੰਜਾਬ ਦੇ ਵਿੱਚ ਸਥਿਤੀ ਜਿਹੜੀ ਆ ਰੌਚਕ ਵੀ ਬਣੇਗੀ ਤੇ ਇਹ ਵੀ ਹੋ ਸਕਦਾ ਕਿ ਲੋਕਾਂ ਦੇ ਮਨਾਂ ਦੇ ਵਿੱਚ ਗੁੱਸਾ ਵੀ ਭਰ ਜਾਵੇ ਕਿ ਇਹ ਜਿਹੜੇ ਸਾਡੇ ਆਗੂ ਆ ਇਹ ਕਰ ਕੀ ਰਹੇ ਆ ਸਾਡੇ ਨਾਲ, ਸਾਨੂੰ ਇੰਨਾ ਧਰੋਕ ਮਾਰੇ, ਸਾਡੇ ਨਾਲ ਸ਼ਰੇਆਮ ਧੋਖਾ ਕੀਤਾ ਜਾ ਰਿਹਾ।
Subscribe to One India channel and never miss an update.